ਇਦਾਂ ਜੀ ਕਿ ਇਹ ਨਹਿਰ ਨਾ ਪਿਛਲੇ 1 ਮਹੀਨੇ ਦੇ ਵਿੱਚ ਹੀ ਦੋ ਵਾਰੀ ਟੁੱਟ ਚੁੱਕੀ ਆ। ਠੀਕ ਹੈ ਜੀ, ਇਹ ਨਹਿਰ ਦਾ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਆ। ਠੀਕ ਆ, ਇਹ ਨਹਿਰ 1962 ਦੇ ਵਿੱਚ ਬਣੀ ਸੀਗੀ। ਇਹਦੀ ਮਨਿਆਦ ਜਿਹੜੀ ਆ ਉਹ 30 ਸਾਲਾਂ ਦੀ ਆ ਤੇ ਇਹਨੂੰ ਅੱਜ ਘੱਟੋ ਘੱਟ ਵੀ ਜਿਹੜੇ ਆ ਉਹ 62 62 63 ਸਾਲ ਹੋ ਗਏ ਆ ਜੀ ਇਹਨੂੰ। ਠੀਕ ਹੈ ਜੀ, ਇਹਦੀ ਜਿਹੜੀ ਮਨਿਆਦ ਲੰਘਣ ਦੀ ਵਜ੍ਹਾ ਕਰਕੇ ਜਿਹੜੇ ਸਰਕਾਰ ਦੀ ਹੁਣ ਨਵੀਂ ਨੀਤੀ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ, ਅਸੀਂ ਬਿਲਕੁਲ ਮੰਨਦੇ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਣਾ ਚਾਹੀਦਾ ਵਾ, ਪਰ ਸਰਕਾਰ ਇਨਡਾਇਰੈਕਟ ਵੇ ਦੇ ਨਾਲ ਕੋਸ਼ਿਸ਼ ਕਰ ਰਹੀ ਆ ਕਿ ਸਾਡੇ ਮੂੰਹੋਂ ਇਹ ਕਢਾਵੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ।
ਕਿਉਂ ਟੁੱਟੀ? ਟੁੱਟਣ ਦਾ ਕਾਰਨ ਕੀ ਸੀਗਾ?
ਟੁੱਟਣ ਦਾ ਕਾਰਨ ਇਹ ਹੈ ਕਿ ਇਹਦੀ ਜਿਹੜੀ ਹਾਲਤ ਆ ਬਹੁਤ ਖਸਤਾ ਵਾ, ਬਹੁਤ ਜ਼ਿਆਦਾ ਪੁਰਾਣੀ ਨਹਿਰ, ਇਹ ਨਵੇਂ ਸਿਰੋਂ ਬਣੇ ਫੇਰ ਬਣਦੀ ਗੱਲ।
ਓਵਰਫਲੋ ਹੋਈ?
ਓਵਰਫਲੋ ਦੀ ਨਹੀਂ ਗੱਲ ਭਾਜੀ, ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ ਨਹਿਰ। 60 ਸਾਲ ਚੱਲ ਚੁੱਕੀ ਆ, 30 ਸਾਲ ਦੀ ਮਨਿਆਦ ਆ, ਮਤਲਬ ਆਪਣੇ ਮਨਿਆਦ ਤੋਂ ਡਬਲ ਚੱਲ ਚੁੱਕੀ ਆ ਤੇ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ ਚੱਕਰ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਆਈ ਵਾਰ ਸਾਡਾ ਜਿਹੜੇ ਵਿਚਲੇ।
ਕੀ ਮੰਗ ਕਰਦੇ ਜੀ?
ਮੰਗ ਦੀ ਇਹੋ ਹੀ ਆ ਜੀ ਕਿ ਸਾਨੂੰ ਮਤਲਬ ਜਿਹੜਾ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਵਾ, ਪਹਿਲੀ ਗੱਲ ਤੇ ਜਿਹੜਾ ਵਾ ਸਰ ਸਾਨੂੰ ਸਾਡਾ ਜੀਅ ਨਹੀਂ ਕਰਦਾ, ਅਸੀਂ ਕਿਰਤੀ ਬੰਦੇ ਆ, ਸਾਡਾ ਜੀਅ ਨਹੀਂ ਕਰਦਾ ਕਿ ਹਾਂ ਵੀ ਅਸੀਂ ਸਰਕਾਰਾਂ ਅਗਾੜੀ ਹੱਥ ਅੱਡੀਏ ਤੇ ਉਹਨਾਂ ਤੋਂ ਜਾ ਕੇ ਅਸੀਂ ਆਪਦਾ ਜਿਹੜਾ ਮੁਆਵਜ਼ੇ ਦੀ ਮੰਗ ਕਰੀਏ। ਪਰ ਗੱਲ ਇਹ ਆ ਕਿ ਅਸੀਂ ਟੈਕਸ ਪੇਅਰ ਬੰਦੇ ਆ, ਟੈਕਸ ਪੇ ਕਰਦੇ ਹਾਂ, ਹਰ ਗੱਲ 'ਚ ਟੈਕਸ ਪੇ ਕਰਦੇ ਹਾਂ ਆਪਾਂ, ਤੇ ਸਰਕਾਰ ਦਾ ਇੱਥੇ ਹੱਕ ਬਣਦਾ ਵਾ ਕਿ ਪਹਿਲਾਂ ਤੇ ਉਹਦੀ ਜਿਹੜੀ ਆ ਉਹਦੀ ਖਲਾਈ ਖਲੂਈ ਪ੍ਰੋਪਰ ਕਰਾ ਕੇ ਰੱਖੀ ਜਾਵੇ, ਇਹਦੀ ਜਿਹੜੀ ਆ ਉਹਦੀ ਬਣਤਰ ਸਹੀ ਕੀਤੀ ਜਾਵੇ, ਇਹਦਾ ਐਸਟੀਮੇਟ ਜਿਹੜਾ ਵਾ ਅੱਜ ਤੋਂ ਅੱਜ ਦੀ ਅੱਜ ਹੀ ਪਾਸ ਕਰਾਇਆ ਜਾਵੇ, ਉਸ ਤੋਂ ਬਾਅਦ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਵਾ ਉਹ ਦਵਾਇਆ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਲੌਕਾ ਪਿੰਡ, ਜੋ ਇੱਥੋਂ ਘੱਟੋ ਘੱਟ ਚਾਰ ਵਾਰਾਂ ਨਹਿਰ ਟੁੱਟ ਚੁੱਕੀ ਆ। ਇੱਕ ਵਾਰ ਇੱਧਰੋਂ ਟੁੱਟੀ ਆ ਤੇ ਤੀਜੀ ਵਾਰ ਹੁਣ ਤੇ ਦੋ ਵਾਰਾਂ ਪਹਿਲਾਂ, ਤਿੰਨ ਵਾਰਾਂ ਹੁਣ ਆਇਆ ਨਹਿਰ ਤੋਂ ਨਹਿਰ ਟੁੱਟ ਚੁੱਕੀ ਸਾਡੀ। ਇਹ ਨਹਿਰ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ। ਸਾਡਾ ਘੱਟੋ ਘੱਟ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ। 5-5, 6-6 ਫੁੱਟ ਨੀਵੇਂ ਥਾਂ ਪਾਣੀ ਸਾਡਾ ਚੜ੍ਹ ਚੁੱਕਾ। ਪਿਛਲੀ ਵਾਰ ਤੋਂ ਸਾਡਾ ਪਿੰਡ ਵੀ ਪਾਣੀ ਜਾ ਚਲ ਗਿਆ ਸੀ। ਇੱਥੇ ਪਾਣੀ ਸਾਡਾ ਇੰਨਾ ਨੁਕਸਾਨ ਕਰਦਾ, ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ। ਅਜੇ ਪਹਿਲਾ ਪਾਣੀ ਟੁੱਟਾ ਵਾ ਤੇ ਮਾੜੇ ਚੰਗਾ ਜੱਟਾਂ ਨੇ, ਆਪਣੇ ਕਿਸਾਨਾਂ ਨੇ ਪੈਲੀਆਂ ਫੋਲ ਫਲਾ ਕੇ ਚਿੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ। ਘੱਟੋ ਘੱਟ ਇੱਥੇ 50-60 ਕਿੱਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕੱਦੂ ਬਣੇ ਆ, ਕਈਆਂ ਦੀਆਂ ਪਨੀਰੀਆਂ ਡੁੱਬੀਆਂ, ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ। ਅਸੀਂ ਇਹ ਸਰਕਾਰ ਨੂੰ, ਇਸ ਸਰਕਾਰ ਦੀ ਨਿਖੇਧੀ ਕਰਦੇ ਆ। ਕਿਉਂ ਇਹ ਜੋ ਕਿਸਾਨਾਂ ਨਾਲ ਜੋ ਇਹਨਾਂ ਆਂਦੇ ਅਸੀਂ ਕਿਸਾਨਾਂ ਦੇ ਭਾਈਵਾਲ ਬਣਦੇ ਆ ਤੇ ਸਾਡਾ ਭਾਈਵਾਲ ਕੀ, ਸਾਨੂੰ ਇਹ ਡੋਬਣ ਦੇ ਭਾਈਵਾਲ ਬਣ ਡਏ ਆ।
ਇਹ ਕਿਹਦਾ ਕਸੂਰ ਆ ਨਹਿਰ ਜਿਹੜੀ ਟੁੱਟੀ ਆ?
ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ। ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇੱਥੋਂ ਟੁੱਟਦੀ ਆ, ਇਹਨਾਂ ਦਾ ਫਰਜ਼ ਬਣਦਾ, ਜਦੋਂ ਨਹਿਰ ਵੱਜ ਚੁੱਕੀ ਹੈ, ਘੱਟੋ ਘੱਟ ਭਾਈ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਵਾਰੀ ਨਾਲ 8-8 ਘੰਟੇ ਡਿਊਟੀ ਲਾਉਂਦੇ, ਰਾਤ ਦਿਨ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ, ਕ੍ਰਾਸ ਕਰਦੇ, ਇਹਨਾਂ ਨੂੰ ਪਾਣੀ ਪਤਾ ਲੱਗਦਾ ਵੀ ਕਿੱਥੋਂ ਪਾਣੀ ਟੁੱਟਾ, ਕਿੱਥੋਂ ਨਹੀਂ ਟੁੱਟਾ।
ਅੱਜ ਕਿੰਨੇ ਵਜੇ ਟੁੱਟੀ ਹੈ?
ਅੱਜ ਇਹ ਨਹਿਰ ਟੁੱਟੀ 8:15, 8:30 ਮਤਲਬ ਟੁੱਟ ਗਈ ਭਾ ਨਹਿਰ, ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਪਈਆਂ। ਆਪਣੇ ਇਹਨਾਂ ਸਿੰਘਾਂ ਨੇ ਜਿਨ੍ਹਾਂ ਦੀਆਂ ਲਾਗੇ ਬਣੀਆਂ, ਅਕਸਰ ਨੂੰ ਖੁਦ ਕਹਿੰਦੇ ਰਹੇ ਆ, ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ, ਇਹਦਾ ਪਾਣੀ ਘੱਟ ਕਰੋ, ਇਹਦਾ ਪਾਣੀ ਘੱਟ ਕਰੋ। ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ। ਗਾੜੀਆਂ ਕਹਿੰਦੇ ਆ ਗਾੜੀ ਖੇਮ ਕਰਨ ਟੇਲਾਂ ਨੂੰ ਪਾਣੀ ਦੇਣਾ ਵਾ। ਅਸੀਂ ਉਹਨਾਂ ਦੇ ਵੈਰੀ ਨਹੀਂ, ਉਹ ਵੀ ਸਾਡੇ ਕਿਸਾਨ ਭਰਾ ਸੀ, ਉਹਨਾਂ ਵਾਸਤੇ ਹੀ ਮੈਟ 'ਤੇ ਬੈਠੇ ਆ। ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ 'ਚ ਪਾਣੀ ਦੇਣ, ਇਹਨਾਂ ਦੀ ਮਜ਼ਬੂਤੀ ਕਰਨ ਇਹਦੀ ਤੇ ਪਾਣੀ ਦੇਣ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਵੀ ਆ, ਇਹਨਾਂ ਨੇ ਨਹਿਰ ਪੂਰੀ ਬੰਨਣ ਤੇ ਬੰਨ ਕੇ ਇੱਥੇ ਬੰਦੇ ਡਿਊਟੀ ਲਾਉਣ, ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਤਕੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਇਹ ਕਿੱਥੇ ਅੱਜ ਤੁਸੀਂ ਕੀ ਕਰ ਰਹੇ ਜੀ ਹੁਣ? ਹਾਂ ਕਰਨਾ।
ਹੁਣ ਅਸੀਂ ਇਹੋ ਗੱਲ ਕਰਨ ਡਏ ਆ, ਕਾਠੇ ਹੋਏ ਤੇ ਕਰਨ ਧਰਨਾ ਲਾਇਆ ਵੀ ਅਸੀਂ ਇਹ ਹਾਂ ਰੋਡ ਜਿਹੜਾ ਬੰਦ ਕੀਤਾ, ਤਰਨਤਾਰਨ ਪੱਟੀ ਖੇਮਕਰਨ ਅੰਮ੍ਰਿਤਸਰ ਰੋਡ ਜਾ ਰਿਹਾ ਏ। ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ, ਗਿਣਦਾ ਨਹੀਂਗਾ। ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮੁਆਵਜ਼ਾ ਦਿੱਤਾ ਤੇ ਨਾ ਇਹਨਾਂ ਗੱਲਬਾਤ, ਉਦੋਂ ਸਾਨੂੰ ਸ਼ਰਤਾਂ ਦਿੰਦੇ ਰਹੇ ਆ।